ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਦੇਖੀਏ ਕਿ ਅੱਜ ਦਾ ਇਹ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਕੀ ਪ੍ਰਤੀਗਿਆ ਕਰ ਰਿਹਾ ਹੈ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖੀਏ। ਜ਼ਬੂਰਾਂ ਦੀ ਪੋਥੀ ਉਸ ਦਾ ਤੇਈ ਅਧਿਆਇ ਉਸ ਦਾ ਪੰਜ ਵਚਨ ਦੱਸਦਾ ਹੈ, ਤੂੰ ਮੇਰੇ ਸਿਰ ਉੱਤੇ ਤੇਲ ਝੱਸਿਆ ਹੈ, ਮੇਰਾ ਕਟੋਰਾ ਭਰਿਆ ਹੋਇਆ ਹੈ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਨ੍ਹਾਂ ਵਚਨਾਂ ਦੇ ਦੁਆਰਾ। ਤਾਂ ਹੇ ਪਰਮੇਸ਼ਰ ਦੇ ਲੋਕੋ, ਅੱਜ ਇਹ ਪਰਮੇਸ਼ਰ ਦਾ ਵਚਨ ਸਾਡੇ ਜੀਵਨਾਂ ਦੇ ਵਿੱਚ ਬਹੁਤ ਵਧੀਆ ਪ੍ਰਤੀਗਿਆ ਕਰ ਰਿਹਾ ਹੈ। ਤੁਹਾਡੇ ਜੀਵਨਾਂ ਨੂੰ ਅਭਿਸ਼ੇਕ ਦੇ ਨਾਲ ਭਰਨ ਦੇ ਲਈ ਜਾ ਰਿਹਾ ਹੈ। ਇਹ ਤੁਹਾਡੇ ਜੀਵਨ ਨੂੰ ਪਵਿੱਤਰ ਆਤਮਾ ਦੇ ਨਾਲ ਭਰ ਦੇਵੇਗਾ। ਪਰ ਤੁਸੀਂ ਸੋਚਦੇ ਹੋਵੋਗੇ ਕਿ ਅਸੀਂ ਇਸ ਨੂੰ ਕਿਵੇਂ ਪਾ ਸਕਦੇ ਹਾਂ, ਕਿਵੇਂ ਪ੍ਰਾਪਤ ਕਰ ਸਕਦੇ ਹਾਂ। ਪਰ ਹੇ ਪਰਮੇਸ਼ਰ ਦੇ ਲੋਕੋ, ਇਸ ਅਭਿਸ਼ੇਕ ਨੂੰ ਪਾਉਣ ਦੇ ਲਈ, ਇਸ ਮਸੀਹ ਨੂੰ ਪਾਉਣ ਦੇ ਲਈ ਸਾਨੂੰ ਹਰ ਰੋਜ਼ ਪਰਮੇਸ਼ਰ ਦੀ ਉਪਸਥਿਤੀ ਦੇ ਵਿੱਚ ਰਹਿਣਾ ਪਵੇਗਾ। ਹਰ ਰੋਜ਼ ਸਾਨੂੰ ਪ੍ਰਾਰਥਨਾ ਕਰਨੀ ਪਵੇਗੀ। ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚ ਇਸ ਅਭਿਸ਼ੇਕ ਨੂੰ ਮੰਗਾਂਗੇ, ਪਵਿੱਤਰ ਆਤਮਾ ਨੂੰ ਮੰਗਾਂਗੇ, ਤਾਂ ਸਾਨੂੰ ਬਹੁਤਾਇਤ ਦੀ ਪਰਮੇਸ਼ਰ ਆਸ਼ੀਸ਼ ਦੇਵੇਗਾ। ਜਦੋਂ ਅਸੀਂ ਅਭਿਸ਼ੇਕ ਦੇ ਨਾਲ, ਪਵਿੱਤਰ ਆਤਮਾ ਦੇ ਨਾਲ ਭਰ ਜਾਵਾਂਗੇ, ਤਾਂ ਸਾਡੇ ਆਲੇ ਦੁਆਲੇ ਦੇ ਲੋਕ ਵੀ ਸਾਡੇ ਕਾਰਨ ਉਸ ਆਸ਼ੀਸ਼ ਨੂੰ ਪਾਉਣਗੇ। ਤੁਹਾਡੇ ਆਲੇ ਦੁਆਲੇ ਦੇ ਲੋਕ ਤੁਹਾਡੇ ਵੱਲ ਦੇਖਣਗੇ ਕਿ ਇਹ ਪਰਮੇਸ਼ਰ ਦੇ ਅਭਿਸ਼ੇਕ ਦੇ ਨਾਲ ਭਰਪੂਰ ਹਨ। ਲੋਕ ਤੁਹਾਡੇ ਨਾਲ ਗੱਲਬਾਤ ਕਰਕੇ ਦੇਖਣਗੇ ਕਿ ਤੁਸੀਂ ਬਹੁਤ ਵਿਸ਼ੇਸ਼ ਹੋ। ਤੁਸੀਂ ਹੋਰਾਂ ਲਈ ਵੀ ਆਸ਼ੀਸ਼ ਬਣ ਜਾਓਗੇ। ਪਰ ਇਸ ਆਸ਼ੀਸ਼ ਨੂੰ ਪਾਉਣ ਲਈ ਸਾਨੂੰ ਹਰ ਰੋਜ਼ ਪਰਮੇਸ਼ਰ ਤੋਂ ਬਸ ਮੰਗਣਾ ਹੈ, ਪਰਮੇਸ਼ਰ ਮੈਨੂੰ ਇਸ ਅਭਿਸ਼ੇਕ ਦੇ ਨਾਲ ਭਰ ਦੇ। ਜਿਵੇਂ ਅਸੀਂ ਮੱਤੀ ਸੱਤ ਅਧਿਆਇ ਦਾ ਸੱਤ ਵਚਨ ਦੇਖਦੇ ਹਾਂ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ। ਹੇ ਪਰਮੇਸ਼ਰ ਦੇ ਲੋਕੋ, ਤੁਸੀਂ ਪਰਮੇਸ਼ਰ ਤੋਂ ਇਸ ਅਭਿਸ਼ੇਕ ਨੂੰ ਮੰਗਣਾ ਹੈ। ਜਦੋਂ ਤੁਸੀਂ ਅਭਿਸ਼ੇਕ ਦੇ ਨਾਲ, ਪਵਿੱਤਰ ਆਤਮਾ ਦੇ ਨਾਲ ਭਰ ਜਾਓਗੇ, ਤਾਂ ਪਰਮੇਸ਼ਰ ਦਾ ਤੁਹਾਡਾ ਪਵਿੱਤਰ ਆਤਮਾ ਤੁਹਾਡੀ ਅਗਵਾਈ ਕਰੇਗਾ। ਜਦੋਂ ਅਸੀਂ ਕੋਈ ਵੀ ਮੁਸ਼ਕਲ ਦੇ ਵਿੱਚ, ਕੋਈ ਪਰੇਸ਼ਾਨੀ ਦੇ ਵਿੱਚ ਅਸੀਂ ਫਸ ਜਾਂਦੇ ਹਾਂ, ਤਾਂ ਸਾਨੂੰ ਪਰਮੇਸ਼ਰ ਦਾ ਪਵਿੱਤਰ ਆਤਮਾ ਸਾਡੀ ਅਗਵਾਈ ਕਰੇਗਾ ਕਿਵੇਂ ਅਸੀਂ ਇਸ ਮੁਸ਼ਕਲਾਂ ਤੋਂ ਬਾਹਰ ਆਈਏ।
ਕਿਵੇਂ ਅਸੀਂ ਇਸ ਪਰੇਸ਼ਾਨੀਆਂ ਵਿੱਚੋਂ ਨਿਕਲਣਾ ਹੈ, ਉਸ ਸਥਿਤੀ ਦਾ ਕਿਵੇਂ ਅਸੀਂ ਸਾਹਮਣਾ ਕਰਨਾ ਹੈ। ਪਰਮੇਸ਼ਰ ਦਾ ਅਭਿਸ਼ੇਕ ਸਾਡੇ ਜੀਵਨ ਵਿੱਚ ਬਹੁਤ ਮਹੱਤਵਪੂਰਨ ਹੈ। ਇਸ ਤਰ੍ਹਾਂ ਅਸੀਂ ਪਰਮੇਸ਼ਰ ਦੇ ਹੋਰ ਵੀ ਨੇੜੇ ਹੋ ਜਾਂਦੇ ਹਾਂ ਜਦੋਂ ਪਰਮੇਸ਼ਰ ਦਾ ਪਵਿੱਤਰ ਆਤਮਾ ਸਾਡੇ ਜੀਵਨ ਦੇ ਵਿੱਚ ਆਉਂਦਾ ਹੈ। ਪਰਮੇਸ਼ਰ ਦੀ ਅਸੀਂ ਆਵਾਜ਼ ਨੂੰ ਸੁਣ ਪਾਉਂਦੇ ਹਾਂ। ਹੇ ਪਰਮੇਸ਼ਰ ਦੇ ਲੋਕੋ, ਜਿਵੇਂ ਕਿ ਇਸ ਵਚਨ ਦੇ ਵਾਅਦੇ ਦੇ ਅਨੁਸਾਰ ਅੱਜ ਪਰਮੇਸ਼ਰ ਦਾ ਇਹ ਵਚਨ ਸਾਡੇ ਜੀਵਨਾਂ ਨੂੰ ਉਸ ਅਭਿਸ਼ੇਕ ਦੇ ਲਈ ਭਰਨ ਦੇ ਲਈ ਜਾ ਰਿਹਾ, ਪਵਿੱਤਰ ਆਤਮਾ ਦੇ ਲਈ ਭਰਨ ਜਾ ਰਿਹਾ ਹੈ। ਤਾਂ ਆਓ ਅਸੀਂ ਪਰਮੇਸ਼ਰ ਦੇ ਇਸ ਵਚਨ ਦੇ ਵਾਅਦੇ ਦੇ ਅਨੁਸਾਰ ਪਰਮੇਸ਼ਰ ਦਾ ਧੰਨਵਾਦ ਕਰੀਏ। Hallelujah, hallelujah, hallelujah. ਪਰਮੇਸ਼ਰ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਸਾਨੂੰ ਬਹੁਤਾਇਤ ਦੀਆਂ ਆਸ਼ੀਸ਼ਾਂ ਦੇਣ ਦੇ ਲਈ ਪਰਮੇਸ਼ਰ, ਸਾਡੇ ਜੀਵਨਾਂ ਨੂੰ ਆਪਣੀ ਪਵਿੱਤਰ ਆਤਮਾ ਦੇ ਨਾਲ ਭਰਨ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਹੇ ਮੇਰੇ ਖੁਦਾ ਬਾਪ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਤੇਰੇ ਚਰਨਾਂ ਦੇ ਨਜ਼ਦੀਕ ਆ ਕੇ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਪਰਮੇਸ਼ਰ ਤੇਰੇ ਬੱਚਿਆਂ ਦੇ ਲਈ ਪਰਮੇਸ਼ਰ ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਤੇਰੇ ਬੱਚਿਆਂ ਦੇ ਲਈ ਪਰਮੇਸ਼ਰ, ਉਹਨਾਂ ਦੇ ਉੱਤੇ ਅਭਿਸ਼ੇਕ ਦੇ ਲਈ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਅੱਜ ਤੁਸੀਂ ਪਵਿੱਤਰ ਆਤਮਾ ਦੇ ਨਾਲ ਭਰ ਦਿਓ ਪਰਮੇਸ਼ਰ, ਉਸ ਅਭਿਸ਼ੇਕ ਦੇ ਨਾਲ ਭਰ ਦਿਓ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਜੋ ਲੋਕ ਕਈ ਸਾਲਾਂ ਤੋਂ ਪਰਮੇਸ਼ਰ ਪ੍ਰਾਰਥਨਾ ਕਰ ਰਹੇ ਹਨ ਪਰਮੇਸ਼ਰ, ਤੇਰੇ ਅਭਿਸ਼ੇਕ ਪਾਉਣ ਦੇ ਲਈ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਇੰਤਜ਼ਾਰ ਕਰ ਰਹੇ ਹਨ ਪਰਮੇਸ਼ਰ ਕਈ ਸਾਲਾਂ ਤੋਂ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਤੇਰੇ ਅਭਿਸ਼ੇਕ ਪਰਮੇਸ਼ਰ ਉਹਨਾਂ ਦੇ ਉੱਤੇ ਅੱਜ ਉਤਰ ਆਵੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਤੇਰਾ ਅਭਿਸ਼ੇਕ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਵਹਿੰਦਾ ਤੁਰਿਆ ਜਾਵੇ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਇਹ ਆਪਣੇ ਆਲੇ ਦੁਆਲੇ ਦੇ ਲੋਕਾਂ ਲਈ ਪਰਮੇਸ਼ਰ ਆਸ਼ੀਸ਼ ਦਾ ਕਾਰਨ ਬਣ ਜਾਣ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ।
ਹਰ ਇੱਕ ਤੇਰੇ ਅਭਿਸ਼ੇਕ ਨੂੰ ਪਾਉਣ ਤੇ ਦੂਸਰਿਆਂ ਦੀ ਆਸ਼ੀਸ਼ ਦਾ ਕਾਰਨ ਬਣ ਜਾਣ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ, ਹਰ ਛੋਟੇ ਬੱਚੇ ਨੂੰ ਪਰਮੇਸ਼ਰ ਅਤੇ ਜਵਾਨ ਪੀੜ੍ਹੀ ਨੂੰ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਆਪਣੇ ਅਭਿਸ਼ੇਕ ਦੇ ਨਾਲ ਭਰ ਦੇ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਹਰ ਰੋਜ਼ ਪਰਮੇਸ਼ਰ ਇਹਨਾਂ ਨੂੰ ਇਹਨਾਂ ਦੀ ਅਗਵਾਈ ਕਰ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਆਪ ਜੋ ਸਵਰਗ ਦੇ ਵਿੱਚ ਹੋ ਪਰਮੇਸ਼ਰ ਅਤੇ ਸਾਡੀ ਪ੍ਰਾਰਥਨਾ ਨੂੰ ਸੁਣ ਰਹੇ ਹੋ ਪਰਮੇਸ਼ਰ, ਅਤੇ ਮੇਰੀ ਪ੍ਰਾਰਥਨਾ ਦਾ ਉੱਤਰ ਹਾਂ ਅਤੇ ਆਮੀਨ ਦੇ ਵਿੱਚ ਦੇਣ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਸਾਰੀ ਆਦਰ ਅਤੇ ਸਾਰੀ ਮਹਿਮਾ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।